Fazilka ਦੇ ਸਰਹੱਦੀ ਪਿੰਡਾਂ ਵਿੱਚ ਹੜ੍ਹ ਕਾਰਨ ਲਗਭਗ ਸਾਰੀਆਂ ਹੀ ਸੜਕਾਂ ਖਰਾਬ ਹੋ ਗਈਆਂ ਹਨ। ਇਸੇ ਤਰ੍ਹਾਂ ਪਿੰਡ ਰਾਮ ਸਿੰਘ ਵਾਲੀ ਭੈਣੀ ਦੇ ਨਜ਼ਦੀਕ ਵੀ ਸੜਕ ਤੇ ਬਹੁਤ ਵੱਡਾ ਪਾੜ ਪੈ ਗਿਆ ਸੀ, ਜਿਸ ਦੀ ਮੁਰੰਮਤ ਲਈ ਮਿੱਟੀ ਪਾਉਣ ਦਾ ਕੰਮ ਕੀਤਾ ਜਾ ਰਿਹਾ ਹੈ, ਜਿਸ ਦੇ ਚਲਦਿਆਂ ਇੱਥੇ ਭਾਰੀ ਟ੍ਰੈਫਿਕ ਦੀ ਸਮੱਸਿਆ ਨੂੰ ਘਟਾਉਣ ਲਈ ਇਲਾਕੇ ਦੇ ਲੋਕਾਂ ਵੱਲੋਂ ਇੱਥੇ ਬਿਨਾਂ ਕੰਮ ਤੋਂ ਅੱਗੇ ਜਾਣ ਵਾਲਿਆਂ ਨੂੰ ਰੋਕਿਆ ਜਾ ਰਿਹਾ ਹੈ। ਉਹਨਾਂ ਇੱਥੇ ਆ ਰਹੇ ਲੋਕਾਂ ਤੇ ਸਮਾਜ ਸੇਵੀਆਂ ਨੂੰ ਅਪੀਲ ਕੀਤੀ ਹੈ ਕਿ ਜਦੋਂ ਤੱਕ ਇੱਥੇ ਸੜਕਾਂ ਤੇ ਮਿੱਟੀ ਪਾਉਣ ਦਾ ਕੰਮ ਕੀਤਾ ਜਾ ਰਿਹਾ ਹੈ, ਉਦੋਂ ਤੱਕ ਕਿਸੇ ਵੱਲੋਂ ਵੀ ਇੱਥੇ ਆਪਣੇ ਵਾਹਨ ਲੈ ਕੇ ਆਉਣ ਦੀ ਖੇਚਲ ਨਾ ਕੀਤੀ ਜਾਵੇ। ਨਾਲ ਹੀ ਉਹਨਾਂ ਕਿਹਾ ਹੈ ਕਿ ਅਗਲੇ ਕਰੀਬ ਦੋ ਦਿਨਾਂ ਤੱਕ ਰਸਤਾ ਚੱਲਣ ਯੋਗ ਹੋ ਜਾਣ ਤੇ ਸਾਰਿਆਂ ਲਈ ਖੋਲ੍ਹ ਦਿੱਤਾ ਜਾਵੇਗਾ।
ਸਖਤੀ ਇਸ ਵਾਸਤੇ ਕੀਤੀ ਜਾ ਰਹੀ ਹੈ ਕਿ ਸਾਡੇ ਰਾਮ ਸਿੰਘ ਵਾਲੀ ਭੈਣੀ ਤੋਂ ਸੌ ਫੁੱਟ ਦਾ ਤੋੜ ਹੋ ਗਿਆ ਸੀਗਾ, ਉਹਨੂੰ ਅੱਜ ਬੰਨਣ ਵਾਸਤੇ ਅਸੀਂ ਪ੍ਰਸ਼ਾਸਨ ਦੀ ਟਰਾਲੀਆਂ ਨੇ ਜੀ, ਸਾਡੇ ਬੰਦੇ ਤੇ ਖੜੇ ਨੇ ਕਿ ਅੱਗੇ ਕੋਈ ਸੰਦ ਨਾ ਜਾ ਗਿਆ ਜਾਵੇ, ਭਾਵੇਂ ਸੰਸਥਾ ਵਾਲੇ ਨੇ ਚਾਹੇ ਕੋਈ ਰਾਜਨੀਤੀ ਹੈ। ਸਿਰਫ ਮੈਡੀਸਨ ਹੈਗੀਆਂ ਨੇ, ਜਿਹੜੇ ਐਮਰਜੈਂਸੀ ਸੇਵਾਵਾਂ ਹੈਗੀਆਂ ਨੇ, ਸਿਰਫ ਉਹ ਹੀ ਅੱਗੇ ਜਾਣ ਦਿੱਤੀਆਂ ਜਾ ਰਹੀਆਂ ਨੇ। ਕਾਰਨ ਕੀ ਹੈ, ਸਾਡੇ ਬੱਚੇ ਵੀ ਹੈਗੇ ਆ ਛੋਟੇ ਛੋਟੇ ਜਿਹੜੇ ਪੜ੍ਹਾਈ ਕਰਨ ਅੱਜ ਵਾਂਝੇ ਬੈਠੇ ਆ। ਡੇਢ ਮਹੀਨਾ ਹੋ ਗਿਆ, ਹਰੇਕ ਦਾ ਬੱਚਾ ਸਕੂਲ ਨਹੀਂ ਗਿਆ, ਜਿੰਨੇ ਬਾਰਾਂ ਤੋਂ ਤੇਰਾਂ ਪਿੰਡ ਹੈਗੇ ਆ। ਅਸੀਂ ਇਹ ਹਰੇਕ ਸੰਸਥਾ ਵਾਲਿਆਂ ਨੂੰ ਜਾਂ ਰਾਜਨੀਤੀ ਅਹ, ਹੈਗੇ ਆ ਵੀ ਤੁਸੀਂ ਦੋ ਦਿਨ, ਬੇਨਤੀ ਹੈ ਸਾਡੀ ਹੱਥ ਬੰਨ ਕੇ ਵੀ ਦੋ ਦਿਨ ਨਾ ਆਇਓ, ਜਿਹਦੇ ਨਾਲ ਰਸਤਾ ਚੱਲ ਜਾਵੇ, ਢਾਣੀਆਂ ਤੱਕ ਤੁਹਾਡੀ ਪਹੁੰਚ ਹੋ ਜਾਵੇਗੀ। ਜਿੱਥੇ ਤੱਕ ਤੁਸੀਂ ਜੇ ਰਾਸ਼ਨ ਪਹੁੰਚਾਉਣਾ ਹੈ ਤਾਂ, ਪੱਠੇ ਪਹੁੰਚਾਣੇ ਆ ਤਾਂ, ਜੇ ਤੂੜੀ ਪਹੁੰਚਾਣੀ ਹੈ ਤਾਂ ਹਰੇਕ ਦੇ ਘਰੇ ਤੁਸੀਂ ਪਹੁੰਚ ਆਪ ਕਰ ਸਕਦੇ ਹੋ। ਇਹ ਸਾਡੀ ਬੇਨਤੀ ਹੈ ਜੀ। ਜਿਵੇਂ ਮੰਨ ਕੇ ਚੱਲ ਐਮਰਜੈਂਸੀ ਸੇਵਾਵਾਂ, ਉਹਨਾਂ ਨੂੰ ਅੱਗੇ ਜਾਣ ਦਿੱਤਾ ਜਾ ਰਿਹਾ ਹੈ, ਜਿਵੇਂ ਕੋਈ ਆਰਮੀ ਵਾਲੇ ਹੈਗੇ ਆ, ਬੀਐਸਐਫ ਹੈ ਜਾਂ ਮੈਡੀਕਲ ਵਾਲੇ, ਮੈਡੀਸਨ ਜਿੰਨਾ ਕੋਲ ਦਵਾਈਆਂ ਵਾਲੇ ਕੈਂਪ ਲਗਾ ਰਹੇ ਨੇ, ਉਹਨਾਂ ਨੂੰ ਜਾਣ ਦਿੱਤਾ ਜਾ ਰਿਹਾ ਹੈ। ਬਾਕੀ ਆਲ ਵਰਲਡ ਕਿਸੇ ਨੂੰ ਨਹੀਂ ਜਾਣ ਦਿੱਤਾ ਜਾ ਰਿਹਾ।
ਇਹ ਕਦੋਂ ਤੱਕ ਅ, ਜਾਣ ਦਿੱਤਾ ਜਾਏਗਾ, ਕਦ ਤੱਕ ਖੁੱਲ?
ਇਹ ਸ਼ਾਮ ਨੂੰ ਚਾਰ ਵਜੇ ਤੋਂ ਬਾਅਦ ਰਸਤਾ ਖੋਲ ਦਿੱਤਾ ਜਾਏਗਾ। ਉਸ ਤੋਂ ਬਾਅਦ ਤਾਂ ਜੀ ਅਹ, ਟਰਾਲੀਆਂ ਬੰਦ ਹੋ ਜਾਂਦੀਆਂ ਨੇ, ਚਾਰ ਵਜੇ ਤੱਕ ਹੋ ਜਾਏਗੀ।
ਤੇ ਕੱਲ ਵੀ ਇਸੇ ਤਰ੍ਹਾਂ ਬੰਦ ਰਹੇਗਾ?
ਹਾਂਜੀ ਹਾਂਜੀ, ਕੱਲ ਵੀ।
ਕਿੰਨੇ ਦਿਨ ਤੱਕ ਇਸ ਤਰ੍ਹਾਂ ਚੱਲਦਾ ਰਹੇਗਾ?
ਕੱਲ ਤੱਕ ਹੀ ਸਾਡਾ ਰਸਤਾ ਚੱਲ ਜਾਏਗਾ। ਉਸ ਤੋਂ ਬਾਅਦ ਅਹ, ਜੋ ਮਰਜ਼ੀ ਆਵੇ ਕੋ, ਜੋ ਮਰਜ਼ੀ ਜਾਏਗੀ। ਕੱਲ ਤੋਂ ਸ਼ਾਮ ਤੋਂ ਚਾਰ ਵਜੇ, ਜਿਵੇਂ ਹੁਣ ਅੱਜ ਚਾਰ ਵਜੇ ਆ, ਚਾਰ ਵਜੇ ਰਸਤਾ ਖੁੱਲ ਜਾਏਗਾ ਜੀ, ਤੇ ਕੱਲ ਨੂੰ ਸ਼ਾਮ ਨੂੰ ਚਾਰ ਵਜੇ ਖੁੱਲ ਜਾਏਗਾ ਜੀ।
ਉਸ ਤੋਂ ਬਾਅਦ ਤਾਂ ਲਗਾਤਾਰ ਚੱਲਦਾ।
ਹਾਂਜੀ ਹਾਂਜੀ, ਉਸ ਤੋਂ ਬਾਅਦ ਲਗਾਤਾਰ ਚੱਲੇਗਾ ਜੀ।